ਹਾਂਜੀ ਬਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਬਈ ਅੱਜ ਵਲੌਗ ਆਪਾਂ ਸ਼ੁਰੂ ਕਰਨ ਲੱਗੇ ਹਾਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਜੀ। ਤੇ ਪਹਿਲਾਂ ਘਰੋਂ ਫਿਰ ਟਾਈਮ ਹੀ ਨਹੀਂ ਲੱਗਾ, ਫਿਰ ਗੱਡੀ ਖਿੱਚੀ ਬਈ, ਸੁਬਹ ਸੁਬਹ ਆਉਣਾ ਸੀਗਾ ਜਲਦੀ ਜਲਦੀ, ਤਾਂ ਕਰਕੇ। ਤੇ ਅੱਜ ਆਏ ਆ ਆਪਣਾ ਸੀਪੇ ਬਾਈ ਹੁਣੀਂ ਨਾਲ ਹੀ ਆ, ਤੇ ਵਰਦਾਨ ਆ, ਚਾਚਾ ਜੀ ਆ ਤੇ ਮਾਸੀ ਜੀ, ਤੇ ਆਏ ਆ ਤੇ ਤਾਂ ਕਰਕੇ ਫਿਰ ਸੁਬਹ ਉਦੋਂ ਹਨੇਰੇ ਤੁਰ ਪਏ ਸੀਗੇ, ਤਾਂ ਕਰਕੇ ਸ਼ੁਰੂਆਤ ਨਹੀਂ ਹੋਈ ਬਈ ਵਲੌਗ ਦੀ। ਚਲੋ ਮੈਂ ਕਿਹਾ ਗੁਰਦੁਆਰਾ ਸਾਹਿਬ ਤੋਂ ਬਣਾਉਂਦੇ ਆ, ਸਾਰਾ ਗੁਰਦੁਆਰਾ ਸਾਹਿਬ ਦੇ ਵਲੌਗ ਬਣਾਵਾਂਗੇ। ਤੇ ਇਹ ਤਾਂ ਤੁਹਾਨੂੰ ਹੁਣ ਬੈਕ ਕੈਮਰਾ ਕਰਕੇ ਵਿਖਾਉਣਾ ਬਾਈ। ਇਕੱਲਾ ਗੁਰਦੁਆਰਾ ਸਾਹਿਬ ਦਾ ਵਲੌਗ ਬਣੂਗਾ ਬਾਈ, ਇਹਦੇ 'ਚ ਬੋਲਣਾ ਨਹੀਂਗਾ ਆਪਾਂ ਜ਼ਿਆਦਾ ਬਾਈ, ਬਸ ਫਿਰ ਉਹ ਫਿਰ ਆਊਟ ਲੱਗਦਾ ਗਾ ਜ਼ਿਆਦਾ ਆਪਾਂ ਬੋਲਦੇ ਆਂ ਤਾਂ। ਤੇ ਚਲੋ ਤੁਹਾਨੂੰ ਵਿਖਾਉਣਾ ਬੈਕ ਕੈਮਰਾ ਕਰਕੇ ਬਾਈ, ਕਰਾਉਣਾ ਦਰਸ਼ਨ ਤੁਹਾਨੂੰ ਬਈ, ਸਾਰਿਆਂ ਨੂੰ ਦਰਸ਼ਨ ਕਰੋ ਬਾਈ ਗੁਰਦੁਆਰਾ ਸਾਹਿਬ ਦੇ। ਉਹ ਜਾਂਦਾ ਕਿਊਟ ਬੇਬੀ। ਅਬ ਆ ਕਿੱਥੇ ਲਾਉਣੇ ਆ?
ਨਾ ਬਾ, ਆਹੀ ਤਿੰਨ ਨੇ ਫਿਰ।
ਬੂਟ ਕਿੱਥੇ ਲਾਉਣੇ ਆ ਬਾ? ਅੱਛਾ, ਇੱਧਰ ਆਈਂ ਜਾ ਵੜਨ ਦਿਆ।
ਚਲੋ ਵਾਹਿਗੁਰੂ, ਚਲੋ, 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 ਚਲੋ। ਭਾਈ, ਪੈਰ ਸੁੱਟ, ਪੈਰ ਸੁੱਟ, ਛਿੱਟਾਂ ਪੈਣਗੀਆਂ।
ਸਤਿਨਾਮ ਸ੍ਰੀ ਵਾਹਿਗੁਰੂ ਜੀ। ਆ ਇੱਥੇ ਲਾਉਣੇ ਆ ਨਾ। ਵਾਹਿਗੁਰੂ। ਜੋੜਾ ਘਰ। ਚਲੋ ਪਹਿਲਾਂ ਲਾਹ ਲਈਏ ਬਈ ਜੋੜੇ।
ਗੁਰਦੁਆਰੇ ਦੇ ਜਵਾਕ ਆਖਦੇ ਹੁੰਦੇ ਆ। ਆਹੋ।
ਕਹਿੰਦਾ ਤੁਰ ਕੇ ਜਾਣਾ? ਕਹਿੰਦਾ ਤੁਰ ਕੇ ਜਾਣਾ। ਹਾਂ ਜਾ। ਕੱਲ੍ਹ ਜਿਵੇਂ ਜਿਵੇਂ ਉੱਥੇ ਜਗ੍ਹਾ 'ਚ ਮੈਂ ਮੱਥਾ ਟੇਕਦਾ ਸੀ, ਉਵੇਂ ਉਵੇਂ ਇਹ ਟੇਕਦਾ ਸੀਗਾ।
ਹੌਲੀ, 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 ਨਾਨੂ, ਹੌਲੀ। ਹੌਲੀ।
ਇੱਥੋਂ ਹੱਥ ਧੋਣੇ ਆ ਨਾ।
ਗਿੱਲਾ ਹੋਊਗਾ।
ਹੱਥ ਧੁਲ ਗਏ ਇੱਥੋਂ। ਇੱਥੋਂ ਧੁਲ ਗਏ। ਇੱਥੇ ਲਿਖਿਆ ਹੱਥ ਧੋਣ। ਵਾਹਿਗੁਰੂ ਜੀ। ਵਾਹਿਗੁਰੂ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ।
ਸਤਿਨਾਮ।
ਗੱਡੀ ਚਲਾਉਂਦੇ ਸਮੇਂ ਚੰਗੀ ਭਲੀ ਗੱਡੀ ਚੱਲਦੀ ਪਈ ਹੁੰਦੀ ਮਾਰਗ ਦੇ ਉੱਪਰ, ਪਤਾ ਨਹੀਂ ਕਿਹੜੇ ਵੇਲੇ ਅੱਖ ਦੇ ਵਿੱਚ ਨੀਂਦ ਆ ਜਾਵੇ, ਉਸ ਨੀਂਦ ਦੇ ਨਾਲ ਸਟੀਅਰਿੰਗ
18ਵੀਂ ਸਦੀ ਦੇ ਸਿੱਖਾਂ ਦਾ ਜਦੋਂ ਯੁੱਧ ਕਰਦੇ ਸੀ, ਉਦੋਂ ਉਹਨਾਂ ਦੇ ਸ਼ਰਟ ਪਾਈਆਂ ਸੀ।
ਸਰਦਾਰ ਸਰਗਨ ਸਿੰਘ ਆ ਗਿਆ ਸਰਦਾਰ।
Yeah.